ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬਾਬਾ ਜੀ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ। ਪਹਿਰਾ ਦਿਆਂਗੇ ਠੋਕ ਕੇ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਾਠ ਕਲਾਂ ਨਗਰ ਨਿਵਾਸੀ ਸਮੂਹ ਸਾਧ ਸੰਗਤ ਇਕੱਤਰ ਹੋ ਕੇ, ਨੌਜਵਾਨ ਇਕੱਤਰ ਹੋ ਕੇ ਕਈ ਦਿਨਾਂ ਤੋਂ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਨਾਂ ਤੇ ਆਪਾਂ ਪਾਰਕ ਬਣਾਈ ਹੈ, ਉਸ ਦੇ ਵਿੱਚ ਬਹੁਤ ਸਾਰਾ ਘਾਹ ਫੂਸ ਉੱਗ ਗਿਆ ਸੀ ਮੀਂਹ ਦੇ ਕਾਰਨ, ਪਾਣੀ ਵੀ ਆ ਗਿਆ ਸੀ ਬਹੁਤ ਸਾਰਾ ਇਸ ਵਿੱਚ। ਸੋ ਨੌਜਵਾਨਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਵਧੀਆ ਸਫਾਈ ਕੀਤੀ ਹੈ। ਸੋ ਅੱਜ ਵੀ ਸਵੇਰ ਤੋਂ ਇਹ ਟਰੈਕਟਰ ਮਗਰ ਹਲ ਸੁਹਾਗੇ ਪਾ ਕੇ ਪਾਰਕ ਨੂੰ ਸਵਾਰ ਰਹੇ ਹਨ। ਸੋ ਅੱਜ ਇਹ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ 6 ਦਸੰਬਰ ਨੂੰ ਆਪਣੇ ਨਗਰ ਵਿੱਚ ਪ੍ਰਤਿਮਾ ਸਥਾਪਿਤ ਕੀਤੀ ਜਾਣੀ ਹੈ, ਤੇ ਇਸ ਬਾਬਤ ਨਿਸ਼ਾਨਦੇਹੀ ਕੀਤੀ ਗਈ ਹੈ ਕਿ ਕਿਸ ਜਗ੍ਹਾ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਲਗਾਈ ਜਾਣੀ ਹੈ। ਤੇ ਇਸ ਵਿੱਚ ਅੱਜ ਨੀਂਹ ਪੱਟੀ ਜਾਣੀ ਹੈ। ਸੋ ਜਿਸ ਦਿਨ ਨੀਂਹ ਰੱਖੀ ਜਾਊਗੀ, ਉਸ ਦਿਨ ਸਮੂਹ ਨਗਰ ਨਿਵਾਸੀਆਂ ਨੂੰ, ਸਮੂਹ ਪੰਚਾਇਤ ਮੈਂਬਰਾਂ ਨੂੰ, ਸਮੂਹ ਕਮੇਟੀ ਮੈਂਬਰਾਂ ਨੂੰ ਸੂਚਿਤ ਕੀਤਾ ਜਾਵੇਗਾ, ਸੱਦਾ ਦਿੱਤਾ ਜਾਵੇਗਾ, ਬੁਲਾਇਆ ਜਾਵੇਗਾ। ਸੋ ਅੱਜ ਕੇਵਲ ਤੋਂ ਕੇਵਲ ਨੀਂਹ ਪੱਟੀ ਜਾਣੀ ਹੈ। ਸੋ ਤੇ ਇਸ ਬਾਬਤ ਅੱਜ ਨੌਜਵਾਨ ਇਕੱਠੇ ਹੋਏ ਹਨ। ਸੋ ਇਸ ਕਰਕੇ ਇਹ ਲਾਈਵ ਕੀਤਾ ਹੈ, ਕਿਸੇ ਦਾ ਵੀ ਗੁੱਸਾ ਰਾਜੀ ਨਾ ਹੋਵੇ ਕਿ ਨੀਂਹ ਪੱਟ ਲਈ, ਪਹਿਲਾਂ ਸਾਨੂੰ ਦੱਸਿਆ ਨਹੀਂ, ਕਿ ਸਭ ਨੂੰ ਸੂਚਿਤ ਕੀਤਾ ਗਿਆ ਸੀ। ਸਭ ਆਪੋ ਆਪਣੇ ਕੰਮਾਂ 'ਚ ਬਿਜੀ ਹਨ। ਸੋ ਇਸ ਵਕਤ ਨੌਜਵਾਨ ਇਕੱਠੇ ਹੋਏ ਹਨ। ਸੋ ਸਭ ਨੇ ਸਲਾਹ ਕੀਤੀ ਹੈ ਕਿ ਹੁਣ ਇਕੱਠੇ ਹੋਏ ਹਾਂ, ਠੰਡਾ ਮੌਸਮ ਹੈ, ਆਪਾਂ ਨੀਂਹ ਪੱਟ ਲਈਏ। ਸੋ ਤਿਸ ਬਾਬਤ ਅੱਜ ਇਕੱਠੇ ਹੋਏ ਹਨ। ਸੋ ਤਿਸ ਬਾਬਤ ਅੱਜ ਲਾਈਵ ਕੀਤਾ ਗਿਆ ਹੈ। ਸੋ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਜਿਸ ਦਿਨ ਨੀਂਹ ਰੱਖੀ ਜਾਊਗੀ ਇਸ ਥੜੇ ਦੀ, ਜਿਸ ਉੱਤੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਸਥਾਪਿਤ ਕੀਤੀ ਜਾਣੀ ਹੈ, ਸੋ ਸਾਰਿਆਂ ਨੂੰ ਸੂਚਿਤ ਕੀਤਾ ਜਾਊਗਾ, ਅਨਾਊਂਸਮੈਂਟ ਵੀ ਕੀਤੀ ਜਾਊਗੀ। ਸੋ ਸਾਰਿਆਂ ਨੂੰ ਫੋਨ ਰਾਹੀਂ ਵੀ ਦੱਸਿਆ ਜਾਊਗਾ। ਸੋ ਸਾਰਿਆਂ ਨੇ ਉਸ ਦਿਨ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸੋ ਬੇਨਤੀ ਹੈ ਕਿ ਪਾਰਕ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਹਨ, ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਹੈ। ਜੋ ਆਪਣਾ ਇਹ ਮੇਨ ਅੱਡੇ ਵਿੱਚ ਬਹੁਤ ਸੋਹਣੀ ਪਾਰਕ ਬਣਨੀ ਹੈ, ਸੋ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਬਣਨੀ ਹੈ। ਸੋ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਜੋ ਆਪਾਂ ਸਟੈਚੂ ਸਥਾਪਿਤ ਕਰਨਾ ਹੈ, ਸੋ ਤਿਸ ਬਾਬਤ ਹੀ ਬਹੁਤ ਸਾਰੀ ਮਾਇਆ ਦੀ ਲੋੜ ਹੈ। ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਹੈ। ਸੋ ਅੱਜ ਇਹ ਨਿਸ਼ਾਨਦੇਹੀ ਬਣਾਈ ਗਈ ਹੈ, ਇਸ ਬਾਬਤ ਅੱਜ ਨੀਂਹ ਪੱਟੀ ਜਾਣੀ ਹੈ। ਸੋ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬਾਬਾ ਜੀ ਸਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।